ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਵਿੱਚ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਗਈ ਹੈ। ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਅਤੇ ਏਡੀਸੀ ਗੁਰਦਾਸਪੁਰ ਹਰਜਿੰਦਰ ਸਿੰਘ ਬੇਦੀ ਵੱਲੋਂ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਗਈ ਹੈ। ਉਹਨਾਂ ਨੇ ਕਿਸਾਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਨੇ। ਇਸ ਮੌਕੇ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਇਸ ਵਾਰ ਕਿਸਾਨਾਂ ਦੀ ਲੁੱਟ ਨਹੀਂ ਹੋਣ ਦਿੱਤੀ ਜਾਵੇਗੀ। ਆੜ੍ਹਤੀਆਂ ਅਤੇ ਸ਼ੈਲਰ ਮਾਲਕਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ। ਏਡੀਸੀ ਗੁਰਦਾਸਪੁਰ ਨੇ ਕਿਹਾ ਹੈ ਕਿ ਬਿਨਾਂ ਪਰਚੇਜ ਕਿਸੇ ਵੀ ਆੜ੍ਹਤੀ ਨੂੰ ਸਰਕਾਰੀ ਬਾਰਦਾਨੇ ਵਿੱਚ ਝੋਨਾ ਭਰਨ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਉਹਨਾਂ ਕਿਹਾ ਹੈ ਕਿ ਕਿਸਾਨ ਮੰਡੀਆਂ ਵਿੱਚ ਸੁੱਕਾ ਝੋਨਾ ਲੈ ਕੇ ਆਉਣ ਤਾਂ ਕਿ ਉਹਨਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਝੋਨੇ ਦੀ ਖਰੀਦ ਹੁੰਦਿਆਂ ਸਾਰ ਹੀ 24 ਘੰਟਿਆਂ ਵਿੱਚ ਪੇਮੈਂਟ ਉਹਨਾਂ ਦੇ ਖਾਤੇ ਵਿੱਚ ਹੋਵੇਗੀ। ਏਡੀਸੀ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅਣਗਹਿਲੀ ਕਰਨ ਵਾਲੇ ਅਧਿਕਾਰੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਹੜ੍ਹ ਪ੍ਰਭਾਵਿਤ ਇਲਾਕੇ ਦੇ ਕਿਸਾਨਾਂ ਨੂੰ ਰਿਆਇਤ ਸੰਬੰਧੀ ਭਾਰਤ ਸਰਕਾਰ ਨਾਲ ਗੱਲਬਾਤ ਵੀ ਕੀਤੀ ਜਾਵੇਗੀ। ਇਸ ਵੇਲੇ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ। Jan Hetaishi ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਵਿੱਚ ਕੁਝ ਸ਼ਿਕਾਇਤਾਂ ਮਿਲੀਆਂ ਸੀਗੀਆਂ ਕਿ ਕੁਝ ਇੰਸਪੈਕਟਰਾਂ ਦੀ ਮਿਲੀ ਭੁਗਤ ਨਾਲ ਜਿਹੜਾ ਇੰਸਪੈਕਟਰਾਂ ਨੇ ਸਰਕਾਰੀ ਬਾਰਦਾਨਾ ਜਿਹੜਾ ਉਹ ਆੜ੍ਹਤੀਆਂ ਨੂੰ ਦਿੱਤਾ ਔਰ ਆੜ੍ਹਤੀਆਂ ਨੇ ਬਿਨਾਂ ਕਿਸੇ ਪਰਚੇਜ ਕਰਨ ਤੋਂ ਬਗੈਰ ਸਿੱਧਾ ਮਾਲ ਜਿਹੜਾ ਉਹ ਸਰਕਾਰ ਦੇ ਬਾਰਦਾਨੇ 'ਚ ਪਾਤਾ। ਕੋਈ ਪਰਚੇਜ ਨਹੀਂ ਹੋਈ। ਜਿੰਨੇ ਵੀ ਕਿਤੇ ਕਿ ਨਾਰਮਸ ਨੇ ਇਹਨਾਂ ਦੇ ਹੁੰਦੇ ਕੁਛ, ਉਹਦੇ 'ਚ ਕੋਈ ਉਹਨੂੰ ਫੋਲੋ ਨਹੀਂ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਮੈਨੂੰ ਜਿਹੜੇ ਜ਼ਿੰਮੇਵਾਰ ਅਫਸਰ ਨੇ ਉਹਨਾਂ ਦੀ ਵੀ ਕਿਤੇ ਨਾ ਕਿਤੇ ਇਹਦੇ 'ਚ ਲੱਗਦੀ ਹੈ ਕਿ ਸਾਰਿਆਂ ਦੀ ਮਿਲੀ ਭੁਗਤ ਨਾਲ ਹੀ ਇਹ ਕੰਮ ਹੁੰਦਾ, ਅਦਰਵਾਈਜ਼ ਇੱਕ ਬੰਦੇ ਦੀ ਮਿਲੀ ਭੁਗਤ ਨਾਲ ਤਾਂ ਕੰਮ ਹੋ ਨਹੀਂ ਸਕਦਾ। ਇਸ ਕਰਕੇ ਸਾਰੇ ਜ਼ਿੰਮੇਵਾਰ ਨੇ ਅਫਸਰ, ਕੋਈ ਇੱਕ ਕਿਉਂ ਨਹੀਂ ਕਾਰਵਾਈ ਹੋਏਗੀ ਇਹਨਾਂ ਤੇ ਸਖਤ ਕਰ? ਡੀਸੀ ਸਾਹਿਬ ਨੇ ਦੱਸਿਆ ਨਹੀਂ ਕਿ ਇਹਨਾਂ ਤੇ ਸਖਤ ਕਾਰਵਾਈ ਕਰਾਂਗੇ। ਜਿਹੜੇ ਜਿਹਨੂੰ ਦੇਖੋ ਹੁਣ ਬਾਰਦਾਨਾ ਵਾ, ਬਾਰਦਾਨੇ 'ਚ ਭਰ ਗਿਆ। ਹੁਣ ਬਾਰਦਾਨਾ ਜਿਵੇਂ ਮੈਨੂੰ ਡੀਐਮ ਸਾਹਿਬ ਕਹਿਣ ਡਏ ਸੀਗੇ, ਇੱਕ ਬਾਰਦਾਨਾ ਆਪਾਂ ਆੜ੍ਹਤੀਆਂ ਨੂੰ ਪਾਵਾਂਗੇ, ਉਹਦੀ ਜਿਵੇਂ ਇੱਕ ਬੋਰੀ ਦੀ ਕੀਮਤ 90 ਰੁਪਏ ਹੈ, ਤਾਂ ਜਦੋਂ ਇਹਨੂੰ ਪਲਟਣਗੇ ਤਾਂ ਉਹਦੀ ਉਹ ਬੀ ਕੈਟਾਗਰੀ ਚੋਂ ਬੀ 'ਚ ਹੋ ਜਾਣਾ। ਤੇ ਜੇ ਬੀ 'ਚ ਹੋ ਗਈ ਤਾਂ ਉਹਦੀ ਕੀਮਤ 20 ਰੁਪਏ ਰਹਿ ਜਾਣੀ ਹੈ, ਤਾਂ 70 ਰੁਪਏ ਤਾਂ ਗਏ ਨਾ। ਤਾਂ ਜਿਹੜਾ ਬਾਰਦਾਨਾ ਉਹ ਇੰਸਪੈਕਟਰਾਂ ਨੂੰ ਪੈਣਾ ਚਾਹੀਦਾ, ਆੜ੍ਹਤੀਆਂ ਨੂੰ ਨਹੀਂ ਪੈਣਾ ਚਾਹੀਦਾ। ਕਸੂਰ ਤਾਂ ਇੰਸਪੈਕਟਰ ਨੇ, ਆੜ੍ਹਤੀ ਥੋੜ੍ਹੇ ਕਸੂਰਵਾਰ ਨੇ। ਆੜ੍ਹਤੀਆਂ ਨੂੰ ਦੇਣਾ ਹੀ ਨਹੀਂ ਚਾਹੀਦਾ ਬਾਰਦਾਨਾ, ਜਾਂ ਬਾਰਦਾਨਾ ਨਾ ਦਿੰਦੇ ਤਾਂ ਬਾਰਦਾਨੇ 'ਚ ਸਰਕਾਰੀ ਮਾਲ ਨਾ ਪਾਉਂਦੇ। ਇਸ ਕਰਕੇ ਮੈਂ ਇਹੀ ਚਾਹੁੰਦਾ ਕਿ ਜਿਹੜੇ ਬੰਦੇ ਦਾ ਜਿਹੜਾ ਕਸੂਰ ਹੈ, ਉਹਨੂੰ ਉਨੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਚਾਹੇ ਉਹ ਆੜ੍ਹਤੀ ਹੈ, ਚਾਹੇ ਉਹ ਇੰਸਪੈਕਟਰ ਹੈ, ਚਾਹੇ ਉਹ ਡੀਐਮ, ਜਿਹੜਾ ਮਰਜ਼ੀ ਹੋਵੇ।
ਜਿੰਨੀ ਜਿੰਨੀ ਕਿਸੇ ਦੀ ਜ਼ਿੰਮੇਵਾਰੀ ਫਿਕਸ ਵਾ, ਓਨੀ ਓਨੀ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਔਰ ਮਿਲੇਗੀ ਵੀ ਜ਼ਰੂਰ।
ਤੇ ਜਿਹੜਾ ਇਹ ਇੱਕ ਸਵਾਲ ਕੀਤਾ ਸੀ ਕਿ ਜਿਹੜੇ ਤੁਹਾਡੀ ਖਰੀਦ ਜਿਹੜੀ 16 ਤਰੀਕ ਦੀ ਅਨਾਉਂਸਮੈਂਟ ਹੈ ਤੇ ਸਰਕਾਰ ਕਹਿ ਰਹੀ ਹੈ।
ਵੇਖੋ ਜੀ, ਜਿਹੜੀ ਤੁਸੀਂ ਖਰੀਦ ਦੀ ਗੱਲ ਕਰਦੇ ਹੋ, ਸਰਕਾਰ ਨੇ 17% ਮੋਇਸਚਰ ਵਾਲਾ ਜਿਹੜਾ ਝੋਨਾ ਲੈਣਾ ਹੁੰਦਾ। ਕੀ ਹੈ ਕਿ ਜਦੋਂ ਖਰੀਦ ਸ਼ੁਰੂ ਹੁੰਦੀ ਹੈ, ਕੋਈ 20 ਵਾਲਾ ਲਾਇਆ, ਕੋਈ 22 ਵਾਲਾ ਲਾਇਆ, ਕੋਈ 24 ਵਾਲਾ ਲਾਇਆ, ਪਰ ਜਦੋਂ ਸਰਕਾਰ ਦੇ ਬਾਰਦਾਨੇ 'ਚ ਮਾਲ ਪੈ ਜਾਂਦਾ ਹੈ, ਤਾਂ ਫਿਰ ਕਹਿੰਦੇ ਨੇ ਜੀ, ਆੜ੍ਹਤੀ ਕਹਿ ਦਿੰਦੇ ਨੇ, ਦੂਜੇ ਕਹਿੰਦੇ ਜੀ ਮਾਲ ਚੁੱਕਿਆ ਨਹੀਂ ਗਿਆ, ਫਿਰ ਮਿੱਲਾਂ ਵਾਲਿਆਂ ਨੂੰ ਮਾਲ ਦੇਣਾ। ਫਿਰ ਮਿੱਲਾਂ ਵਾਲੇ ਕਹਿੰਦੇ ਜੀ ਅਸੀਂ ਤਾਂ 17% ਵਾਲਾ ਲੈਣਾ ਜਾਂ 22% ਵਾਲਾ, ਤਾਂ ਫਿਰ ਕੱਟ ਲੱਗੂਗਾ। ਤਾਂ ਜੇ ਕੱਟ ਲੱਗੂਗਾ ਤਾਂ ਕੱਟ ਨਾ ਤਾਂ ਦੇਣਾ ਇੰਸਪੈਕਟਰ ਨੇ, ਤਾਂ ਨਾ ਦੇਣਾ ਮਾਰਕੀਟ ਕਮੇਟੀ ਨੇ, ਤਾਂ ਨਾ ਦੇਣਾ ਆੜ੍ਹਤੀ ਨੇ। ਉਹ ਫਿਰ ਕੱਟ ਜ਼ਿਮੀਂਦਾਰ ਕੋਲੋਂ ਲੈਣਗੇ ਨਾ ਇਹ। ਤਾਂ ਜਦੋਂ ਜ਼ਿਮੀਂਦਾਰ ਕੋਲੋਂ ਕੱਟ ਲੈਣਗੇ ਤਾਂ ਜ਼ਿਮੀਂਦਾਰ ਕਹਿੰਦਾ ਮੈਂ ਤਾਂ ਸਰਕਾਰ ਦੇ ਖਾਤੇ 'ਚ ਪਾ ਕੇ ਆਇਆ ਜੀ, ਸਰਕਾਰੀ ਬਾਰਦਾਨੇ 'ਚ ਪਾ ਕੇ ਆਇਆ, ਮੈਨੂੰ ਕੱਟ ਕਾਹਦਾ? ਪਿਛਲੀ ਵਾਰੀ ਵੀ ਇਹੋ ਕੁਛ ਹੀ ਹੋਇਆ, 2-200 ਰੁਪਇਆ ਕੱਟ ਲਾਇਆ ਪਹਿਲਾਂ, ਇੱਥੋਂ ਕੱਟ ਲੱਗ ਕੇ ਮਾਲ ਚੁੱਕਿਆ। ਤਾਂ ਇਸ ਵਾਰ ਉਹ ਕੰਮ ਨਹੀਂ ਹੋਣਾ ਕਿ ਕੱਟ ਮੈਂ ਜ਼ਿਮੀਂਦਾਰਾਂ ਨੂੰ ਨਹੀਂ ਲੱਗਣ ਦੇਣਾ।
ਕਿਸਾਨ ਤੇ ਮੰਡੀਆਂ 'ਚ ਖੱਜਲ ਖੁਆਰ ਹੈ, ਉਹਨਾਂ ਦਾ ਕੀ?
17% ਮੋਇਸਚਰ ਵਾਲਾ ਜਿਹੜਾ ਝੋਨਾ, ਮੇਰੇ ਨਾਲ ਹੁਣ ਤੁਸੀਂ ਚੱਲ ਜਾਓ ਮੰਡੀਆਂ 'ਚ, ਇਸ ਹਿਸਾਬ ਨਾਲ ਆਓ, ਆਪਾਂ ਹੁਣੇ ਪਰਚੇਜ ਪਵਾਉਂਦੇ ਆ, ਜਿਹੜੇ ਕਿਸਾਨ ਹੈਗੇ ਬੈਠੇ ਨੇ। ਪਰ ਮੈਂ ਕਿਸਾਨਾਂ ਨੂੰ, ਵੀਰਾਂ ਨੂੰ ਅਪੀਲ ਕਰਦਾ ਕਿ ਝੋਨਾ ਸੁਕਾ ਕੇ ਲਿਆਓ ਮੰਡੀਆਂ 'ਚ। ਸੁੱਕਾ ਝੋਨਾ ਆਵੇਗਾ ਤਾਂ ਨਾਲ ਦੀ ਨਾਲ ਤੁਹਾਡੀ ਪਰਚੇਜ ਵੀ ਹੋਏਗੀ ਤੇ ਤੁਹਾਡੇ 24 ਘੰਟਿਆਂ ਦੇ ਵਿੱਚ ਤੁਹਾਨੂੰ ਪੈਸੇ ਮਿਲਣਗੇ।
ਰੰਧਾਵਾ ਸਾਹਿਬ, ਜੇ ਤੁਸੀਂ ਕਿਹਾ ਕਿ ਹੜ੍ਹ ਪ੍ਰਭਾਵਿਤ ਇਲਾਕਾ ਹੈ ਔਰ ਹੜ੍ਹ ਪ੍ਰਭਾਵਿਤ ਇਲਾਕੇ ਨੂੰ ਸਰਕਾਰ ਨੂੰ ਨਹੀਂ ਚਾਹੀਦਾ ਥੋੜੀ ਰਿਲੈਕਸੇਸ਼ਨ, ਥੋੜੀ ਮੋਇਸਚਰ ਵੱਧ ਜਾਏ ਤੇ 2% ਵੱਧ ਦੇ ਦਿਓ ਉਹਨਾਂ ਨੂੰ।
ਇਹ ਤਾਂ ਜਿਵੇਂ ਡੀਐਫਸੀ ਸਾਹਿਬ ਨੇ ਦੱਸਿਆ, ਇਹ ਤਾਂ ਡੀਐਫਸੀ ਨੇ ਦੱਸਿਆ ਕਿ ਸੈਂਟਰ ਦੀਆਂ ਟੀਮਾਂ ਆ ਰਹੀਆਂ ਨੇ, ਕਿ ਸੈਂਟਰ ਦਾ ਕੰਮ ਹੀ ਹੈ, ਸੈਂਟਰ 'ਚੋਂ ਟੀਮਾਂ ਆਉਣਗੀਆਂ ਤੇ ਦੇ ਦੇਣਗੀਆਂ ਤੇ ਉਹਦੇ ਮੁਤਾਬਕ ਹੋ ਜਾਏਗਾ।
ਠੀਕ, ਧੰਨਵਾਦ।
ਦੇਖੋ ਜੀ, ਅੱਜ ਅਸੀਂ ਆਪਣੀ ਅਨਾਜ ਮੰਡੀ ਡੇਰਾ ਬਾਬਾ ਨਾਨਕ ਵਿਖੇ ਆਏ ਹਾਂ। ਸਾਡੇ ਧਿਆਨ 'ਚ ਮਸਲਾ ਆਇਆ ਸੀਗਾ ਕਿ ਰਿਗਾਰਡਿੰਗ ਜਿਹੜੇ ਆੜ੍ਹਤੀਏ ਨੇ, ਉਹ ਬਿਨਾਂ ਪਰਚੇਸ ਤੋਂ ਜਿਹੜੇ ਹੈ ਬਾਰਦਾਨਿਆਂ ਵਿੱਚ ਮਾਲ ਭਰੀ ਜਾ ਰਹੇ ਹੈ। ਉਸ ਸੰਬੰਧੀ ਜਿਹੜੀ ਹੈ ਇਹ ਗੱਲ ਜਿੱਦਾਂ ਸਾਡੇ ਧਿਆਨ 'ਚ ਆਈ ਹੈ, ਉਪਰੰਤ ਅਸੀਂ ਕਾਰਵਾਈ ਕਰਦੇ ਹੋਏ ਮੇਰੇ ਨਾਲ ਡੀਐਫਐਸਸੀ ਨੇ, ਮੰਡੀ ਅਫਸਰ ਨੇ, ਜਿੰਨਾ ਜਿੰਨਾ ਦੀ ਵੀ ਇਹਦੇ ਵਿੱਚ ਗਲਤੀ ਹੈ, ਉਸ ਸੰਬੰਧੀ ਜਿਹੜਾ ਅਸੀਂ ਲਿਖਤੀ 'ਚ ਉਹਨਾਂ ਕੋਲ ਸਪਸ਼ਟੀਕਰਨ ਮੰਗ ਰਹੇ ਹਾਂ। ਜੇ ਉਹ ਸਪਸ਼ਟੀਕਰਨ ਸਾਨੂੰ ਸਹੀ ਪਾਇਆ ਜਾਂਦਾ ਹੈ ਕਿ ਇਹਦੇ ਵਿੱਚ ਕਿਸੇ ਤਰ੍ਹਾਂ ਨਹੀਂ ਹੋਈ, ਤੇ ਉਸ ਸੰਬੰਧੀ ਕਾਰਵਾਈ ਕੀਤੀ ਜਾਵੇਗੀ। ਇਹਦੇ ਵਿੱਚ ਧਿਆਨ ਚ ਆਇਆ ਕਿ ਆੜ੍ਹਤੀਆਂ ਨੇ ਬਿਨਾਂ ਦੱਸੇ ਜਿਹੜੀ ਹੈ ਇਹ ਪਰ ਆਪਣੇ ਬਾਰਦਾਨਿਆਂ 'ਚ ਭਰਤੀ ਕੀਤੀ ਹੈ। ਉਸ ਸੰਬੰਧੀ ਮੈਂ ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਜਿਹੜੇ ਸਾਡੇ ਪਰਚੇਜ਼ਿੰਗ ਏਜੰਸੀ ਹੈ, ਸਾਡੇ ਸੈਕਟਰੀ ਮਾਰਕੀਟ ਕਮੇਟੀ ਦੇ ਨੇ ਜਾਂ ਆੜ੍ਹਤੀਏ ਨੇ, ਜੋ ਵੀ ਰੂਲਾਂ ਅਨੁਸਾਰ ਜਿੱਦਾਂ ਉਹਨਾਂ ਦਾ ਸਪਸ਼ਟੀਕਰਨ ਸਾਨੂੰ ਆਂਦਾ, ਟਾਈਮ ਬਾਉਂਡ ਕਰ ਦਿੱਤਾ ਹੈ, ਤੇ ਜੋ ਵੀ ਇਸ ਸੰਬੰਧੀ ਜੋ ਸਾਨੂੰ ਸਪਸ਼ਟੀਕਰਨ ਆਂਦਾ ਹੈ, ਅਸੀਂ ਸਖਤ ਤੋਂ ਸਖਤ ਰੂਲਾਂ ਅਨੁਸਾਰ ਜਿਹੜੀ ਹੈ ਉਹ ਕਾਰਵਾਈ ਕਰਾਂਗੇ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹਾਂਗਾ ਕਿ ਜਿੰਨੇ ਵੀ ਗੁਰਦਾਸਪੁਰ ਦੀਆਂ ਸਾਡੀਆਂ ਮੰਡੀਆਂ ਜਿੱਥੇ ਪਰਚੇਜ਼ ਹੋ ਰਹੀ ਹੈ, ਮੇਰੇ ਬਾਕੀ ਦੇ ਆੜ੍ਹਤੀ ਵੀਰਾਂ ਨੂੰ ਜਿਹੜੇ ਇਹ ਕੰਮ ਨਹੀਂ ਕਰ ਰਹੇ, ਉਹਨਾਂ ਨੂੰ ਅਪੀਲ ਹੈ ਕਿ ਕਿਉਂਕਿ ਬਾਰਦਾਨੇ ਦੀ ਸਾਡੇ ਕੋਲ 100% ਤੋਂ ਵੱਧ ਜਿਹੜੇ ਬਾਰਦਾਨੇ ਉਪਲਬਧ ਨੇ, ਅਸੀਂ ਅਵੇਲੇਬਲ ਕਰਾ ਚੁੱਕੇ ਹਾਂ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ। ਬਟ ਇਹਨੂੰ ਅਸੀਂ ਭਰਨਾ ਹੈ ਪਰਚੇਜ਼ ਤੋਂ ਬਾਅਦ ਵਿੱਚ। ਇਹ ਜਿਹੜੀ ਅਣਗਹਿਲੀ ਹੈ, ਇਹ ਬਿਲਕੁਲ ਵੀ ਜਿਹੜੀ ਹੈ, ਇਹ ਜਿਹੜੀ ਆਪਣੀ ਅਣਗਹਿਲੀ ਦੀ ਸੂਰਤ ਵਿੱਚ ਸਖਤ ਕਾਰਵਾਈ ਹੋਏਗੀ। ਇਸ ਵਿੱਚ ਮੈਂ ਫੇਰ ਸਪਸ਼ਟ ਕਰ ਦਵਾਂ ਆਪਣੇ ਆੜ੍ਹਤੀ ਵੀਰਾਂ ਨੂੰ ਕਿ ਤੁਸੀਂ ਜਿਹੜੀ ਹੈ ਪਰਚੇਜ਼ ਕਰਨ ਤੋਂ ਬਾਅਦ ਭਰਤੀ ਕਰੋ, ਤਾਂ ਜੋ ਕਿਸੇ ਤਰ੍ਹਾਂ ਦੇ ਵੀ ਨਾ ਤੁਹਾਡੀ ਖੱਜਲ ਖਰਾਬੀ ਹੋਵੇ, ਨਾ ਸਾਡੇ ਕਿਸਾਨ ਵੀਰਾਂ ਦੀ ਹੋਵੇ ਤੇ ਨਾ ਹੀ ਆਪਣੇ ਜਿਹੜੇ ਸ਼ੈਲਰ ਵੀਰਾਂ ਦੀ ਹੋਵੇ।
ਇੱਕ ਸਰ ਇੱਦਾਂ ਵਾ ਕਿ ਜਿਵੇਂ ਹੁਣ ਅੱਜ 8 ਤਰੀਕ ਹੋ ਗਈ ਹੈ, 16 ਤਰੀਕ ਦੀ ਖਰੀਦ ਦਾ ਸਰਕਾਰ ਨੇ ਕਿਹਾ ਹੋਇਆ, ਤੇ ਇੰਨੀ ਲੇਟ ਦਾ ਕਾਰਨ ਕੀ ਹੈ ਵੀ ਹਾਲੇ ਤੱਕ ਮੰਡੀਆਂ 'ਚ ਖਰੀਦ ਸ਼ੁਰੂ ਕਿਉਂ ਨਹੀਂ?
ਦੇਖੋ, ਜਿਹਦੇ ਵਿੱਚ ਮੈਂ ਇਹੀ ਦੱਸਾਂਗਾ, ਤੁਸੀਂ ਆਪ ਸਾਰੇ ਜਾਣੂ ਵਿੱਚ ਬਰਸਾਤਾਂ ਵੀ ਆ ਗਈਆਂ, ਲਗਾਤਾਰ ਬਾਰਿਸ਼ ਵੀ ਪਈ ਹੈ, ਜਿਹਦੇ ਕਰਕੇ ਥੋੜ੍ਹੀ ਜਿਹੀ ਹੋਈ ਹੈ, ਬਟ ਫਿਰ ਵੀ ਜਿਹੜਾ ਅਸੀਂ ਟਾਰਗੇਟ ਹੈ ਟਾਈਮਲੀ ਜਿਹੜਾ ਅਸੀਂ ਪੂਰਾ ਕਰਾਂਗੇ।
ਕਿਦਣ ਤੱਕ ਇਹ ਖਰੀਦ ਜਿਹੜੀ ਹੈ ਸ਼ੁਰੂਆਤ ਹੋ ਜਾਏਗੀ?
ਇਹ ਆਪਣੇ ਕਦੋਂ ਤੱਕ ਹੋ ਜਾਏਗੀ?
ਖਰੀਦ ਤੇ ਸ਼ੁਰੂ ਹੋ ਚੁੱਕੀ ਹੈ। ਬੇਸਿਕਲੀ ਜਿਹੜਾ ਨੋਰਮਸ ਅਨੁਸਾਰ ਜਿਹੜਾ ਢੇਰੀਆਂ ਆਉਂਦੀਆਂ ਪਈਆਂ, ਉਹ ਅਸੀਂ ਖਰੀਦਣ ਨੂੰ ਤਿਆਰ ਹਾਂ। ਜਿਹੜੀਆਂ ਢੇਰੀਆਂ 'ਚ 17 ਮੋਇਸਚਰ ਤੋਂ ਵੱਧ ਮੋਇਸਚਰ ਹੈਗਾ, ਉਹਦਾ ਕੋਈ ਇਸ਼ੂ ਆ ਰਿਹਾ। ਜਿਹੜੀਆਂ ਹਾਈ ਮੋਇਸਚਰ ਵਾਲੀਆਂ, ਪਲੱਸ ਸਾਡੇ ਇੱਕ ਟੀਮ ਆ ਰਹੀ ਹੈ ਪੂਰੇ ਪੰਜਾਬ 'ਚ, ਪੈਨ ਪੰਜਾਬ ਦੀ। ਕੱਲ੍ਹ ਇੱਕ ਸਰਵੇ ਹੋ ਰਿਹਾ ਸਾਰੀਆਂ ਮੰਡੀਆਂ ਦਾ, ਉੱਥੇ ਡਰੇਨੇਜ।
ਠੀਕ ਹੈ ਜੀ, ਜਿਸ ਤਰ੍ਹਾਂ ਤੁਹਾਨੂੰ ਡੀਐਫਐਸਸੀ ਸਾਹਿਬ ਨੇ ਦੱਸਿਆ, ਉਸ ਸੰਬੰਧੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ।